ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਕਈ ਭੈਣਾਂ ਦੀ ਡਿਮਾਂਡ ਤੇ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਮੇਰੀ ਅੱਜ ਦੀ ਬਣਾਈ ਹੋਈ ਨਹੀਂ ਹੈਗੀ, ਪੁਰਾਣੀ ਬਣਾਈ ਹੋਈ ਵੀਡੀਓ ਮੇਰੀ, ਠੀਕ ਹੈ। ਸ਼ਾਇਦ ਮੈਨੂੰ ਲੱਗਦਾ ਮੇਬੀ ਸਰਦੀ ਵੇਲੇ ਦੀ ਹੋਣੀ ਆ। ਉਹ ਕਹਿੰਦੇ ਸੀ ਕਿ ਜਿਹੜਿਆਂ ਦੇ ਗਲਾ ਤੇ ਵਰਕ ਹੁੰਦਾ, ਗਲੇ ਦੇ ਉੱਪਰ ਵਰਕ ਹੁੰਦਾ, ਉਹ ਆਪਾਂ ਕਮੀਜ਼ ਕਿਵੇਂ ਸਟਿਚ ਕਰਨਾ। ਮੇਰੀ ਉਹ ਗਲੇ ਦੇ ਵਰਕ ਵਾਲੀ ਵੀਡੀਓ ਪਈ ਸੀਗੀ ਪੁਰਾਣੀ, ਤਾਂ ਕਰਕੇ ਅੱਜ ਮੈਂ ਉਹ ਅਪਲੋਡ ਕਰਦੀ ਹਾਂ। ਬਸ ਆਹੀ 11-12 ਵਜੇ ਨੂੰ ਆਪਣੀ ਵੀਡੀਓ ਆ ਜੂਗੀ। ਤੇ ਫਿਰ ਜਿਹੜੀਆਂ ਭੈਣਾਂ ਦੇ ਡਾਊਟ ਸੀਗੇ ਆਪਣੇ, ਹਨਾ, ਵੀ ਇਹ ਸਲਵਾਰ ਟੇਢੀ ਤਾਂ ਨਹੀਂ ਜਾਂਦੀ, ਘੁੰਮਦੀ ਤਾਂ ਨਹੀਂ, ਅੱਜ ਮੈਂ ਉਹ ਵੀ ਉਹਨਾਂ ਨੂੰ ਦੱਸੂਗੀ ਰੀਜ਼ਨ। ਉਹ ਮੈਂ ਦੇਖਦੇ ਹਾਂ, ਥੋੜ੍ਹਾ ਠਹਿਰ ਕੇ ਵੀਡੀਓ ਬਣਾਉਂਗੀ। ਕਿਉਂਕਿ ਹੁਣ ਆਪਾਂ ਲੱਗੇ ਹਾਂ ਆਪਣੀ ਕਮੀਜ਼ ਦੀ ਸਟਿਚਿੰਗ ਕਰਨ, ਠੀਕ ਹੈ। ਜਿਹੜੀ ਮੈਂ ਉਸ ਦਿਨ ਕਮੀਜ਼ ਕਟਿੰਗ ਕੀਤੀ ਸੀ ਤਾਂ ਮੈਂ ਬਣਾਤੀ ਸੀ, ਇਹ ਹੁਣ ਮੈਂ ਹੋਰ ਕਟਿੰਗ ਕਰ ਰੱਖੀ ਸੀਗੀ ਇੱਕ। ਇਹਦੇ ਤੇ ਗਲਾ ਬਣਿਆ ਹੋਇਆ ਸੀਗਾ, ਠੀਕ ਹੈ। ਮੈਂ ਕੀ ਕੀਤਾ, ਕੱਪੜਾ ਲੈਤਾ ਚੌਰਸ, ਤਾਂ ਮੈਂ ਇਹਦੇ ਉੱਪਰ ਰੱਖ ਕੇ ਇੱਥੋਂ ਸਿਲਾਈ ਲਾਈ ਪਹਿਲਾਂ, ਠੀਕ ਹੈ, ਤਾਂ ਜੋ ਆਪਣਾ ਕੱਪੜਾ ਹੱਲੇ ਨਾ। ਫਿਰ ਉਸ ਤੋਂ ਬਾਅਦ ਗਲੇ ਦੇ ਨਾਲ ਨਾਲ ਸਿਲਾਈ ਲਾਈ। ਲੀਰ ਮੇਰੀ ਅਟੈਚ ਹੋ ਚੁੱਕੀ ਹੈ, ਹੁਣ ਇਹਦੀ ਮੈਂ ਕਟਿੰਗ ਕਰੂੰਗੀ। ਇਹਦੇ ਵਿੱਚ ਆਪਾਂ ਕੱਟ ਲਾ ਲਓ ਹਲਕੇ ਹਲਕੇ, ਕੱਟ ਬਹੁਤ ਧਿਆਨ ਨਾਲ ਲਾਇਆ ਕਰੋ। ਫਿਰ ਉਸ ਤੋਂ ਬਾਅਦ ਉਵੇਂ ਜਿਵੇਂ ਆਪਾਂ ਰੇਬ ਲੀਰ ਲਾਉਣੇ ਆ, ਆਪਾਂ ਇਹਨੂੰ ਲੀਰ ਇੱਦਾਂ ਸੀਗੀ, ਇਹਨੂੰ ਇੱਦਾਂ ਕਰਕੇ ਇਹਦੇ ਨਾਲ ਨਾਲ ਸਿਲਾਈ ਲਾ ਲਈ। ਦੇਖੋ, ਜਮਾ ਨਾਲ ਨਾਲ ਸਿਲਾਈ ਲਾਈ ਆ। ਫਿਰ ਇਹਨੂੰ ਆਪਾਂ ਉਹੀ ਮੋਟੀ, ਜੇ ਤਾਂ ਆਪਾਂ ਸਿਲਾਈ ਲਾਉਣੀ ਹੈ ਤਾਂ ਸਿਲਾਈ ਲਾ ਲਓ, ਜੇ ਨਹੀਂ ਸਿਲਾਈ ਲਾਉਣੀ ਤਾਂ ਆਪਾਂ ਹੱਥ ਨਾਲ ਵੀ ਕੱਚਾ ਕਰ ਸਕਦੇ ਹਾਂ।
ਦੇਖੋ, ਮੂਹਰਲਾ ਗਲਾ ਹੋ ਗਿਆ ਆਪਣਾ ਤਿਆਰ। ਹੁਣ ਆਪਾਂ ਕਰਾਂਗੇ ਬੈਕ ਵਾਲਾ ਗਲਾ। ਬੈਕ ਵਾਲੇ ਗਲੇ ਦੀ ਤੁਸੀਂ ਕਟਿੰਗ ਕਿਵੇਂ ਕਰਨੀ ਆ, ਠੀਕ ਹੈ। ਬੈਕ ਵਾਲੇ ਦੀ ਗਲੇ ਦੀ ਕਟਿੰਗ ਤੁਸੀਂ ਕਸਟਮਰ ਤੋਂ ਪੁੱਛ ਸਕਦੇ ਹੋ ਵੀ ਉਹਨਾਂ ਨੇ ਕਿੰਨਾ ਚੌੜਾ ਗਲਾ ਲੈਣਾ। ਜਿਵੇਂ ਕਿ ਹੁਣ ਮੇਰੇ ਕਸਟਮਰ ਨੂੰ ਚਾਹੀਦਾ ਗਲਾ 5 ਇੰਚ ਚੌੜਾਈ, ਤਾਂ ਆਪਾਂ ਲਾਵਾਂਗੇ 2.5 ਇੰਚ ਦੀ ਚੌੜਾਈ ਲਵਾਂਗੇ ਆਪਾਂ, ਤੇ 4.5, 5, 5 ਹੀ ਰੱਖੋ, 5 ਇੰਚ ਦੀ ਲਾਵਾਂਗੇ ਆਪਾਂ ਲੰਬਾਈ। ਡੱਬਾ ਬਣਾ ਲਓ ਇਹਨੂੰ, ਡੱਬਾ ਬਣਾ ਕੇ ਫਿਰ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸਾਂ, ਅੱਧਾ ਇੰਚ, ਅੱਧੇ ਇੰਚ ਦਾ ਇੱਥੇ ਨਿਸ਼ਾਨ ਲਾ ਲਓ, ਠੀਕ ਹੈ। ਫਿਰ ਇਹਨੂੰ ਇਦਾਂ ਕਰਕੇ ਗਲਾਈ ਪਾ ਦਿਓ ਹੌਲੀ ਹੌਲੀ, ਠੀਕ ਹੈ। ਦੇਖੋ ਹੁਣ ਆਪਣਾ ਗਲਾ ਕਿੱਦਾਂ ਦਾ ਬਣਿਆ, ਕਿੰਨੀ ਸੋਹਣੀ ਗਲਾਈ ਪਈ ਹੈ ਨਾ। ਹੁਣ ਆਪਾਂ ਲਵਾਂਗੇ ਰੇਵ ਲੀਰ। ਰੇਵ ਲੀਰ ਲਈ ਤੁਸੀਂ ਚੌਰਸ ਕੱਪੜਾ ਲੈ ਲਓ, ਚੌੜਾ ਥੋੜਾ ਜਿਹਾ, ਉਹਦੇ ਵਿੱਚੋਂ ਵਿਚਾਲੋਂ ਜਮਾ ਕਟਿੰਗ ਕਰ ਦਿਓ ਉਹਦੀ। ਉਸ ਦਿਨ ਮੇਰੇ ਤੋਂ ਇੱਕ ਭੈਣ ਨੇ ਕਮੈਂਟ ਕੀਤਾ ਮੈਨੂੰ, ਕਹਿੰਦੇ ਰੇਵ ਲੀਰ ਦਾ ਕੀ ਮਤਲਬ ਹੁੰਦਾ? ਰੇਵ ਲੀਰ ਦਾ ਮਤਲਬ ਹੁੰਦਾ, ਇੱਕ ਤਾਂ ਸਿੱਧਾ ਆਪਾਂ ਕੱਪੜਾ ਲਾਉਣੇ ਆ, ਇੱਕ ਆਪਾਂ ਲਾਉਣੇ ਆ ਤਿਰਛਾ। ਆਹ ਦੇਖੋ, ਰੇਵ ਲੀਰ ਦੀ ਪਹਿਚਾਣ ਹੁੰਦੀ ਹੈ ਵੀ ਰੇਵ ਲੀਰ ਖਿੱਚੀ ਜਾਂਦੀ ਹੁੰਦੀ ਆ। ਇਹਨੂੰ ਗਲੇ ਤੇ ਲਾਉਣ ਦਾ ਕੀ ਫਾਇਦਾ? ਇਹਨੂੰ ਗਲੇ ਤੇ ਲਾਉਣ ਦਾ ਫਾਇਦਾ ਇਹ ਆ ਵੀ ਜਦੋਂ ਆਪਾਂ ਤਰਪਾਈ ਕਰਦੇ ਆ ਉਦੋਂ ਸੌਖਾ ਫੋਲਡ ਹੋ ਜਾਂਦਾ ਅੰਦਰ, ਜ਼ਿਆਦਾ ਬਲ ਨਹੀਂ ਪੈਂਦੇ। ਇਹਨੂੰ ਨਾ ਹੀ ਜ਼ਿਆਦਾ ਖਿੱਚਣਾ ਹੁੰਦਾ, ਵਧੀਆ ਹੌਲੀ ਹੌਲੀ ਖੋਲ ਕੇ ਪਿਆਰ ਨਾਲ। ਇਹਨੂੰ ਵੀ ਹੁਣ ਆਪਾਂ ਇੱਦਾਂ ਕਰਕੇ ਇਹਨੂੰ ਆਪਾਂ ਫੜਨਾ ਕਿਵੇਂ ਆ? ਆਹ ਦੇਖੋ, ਆਹ ਰੇਵ ਲੀਰ ਆ, ਆਹ ਆਪਣਾ ਹੈਗਾ ਕਮੀਜ਼। ਜਿਹੜਾ ਆਹ ਕੱਪੜਾ ਨਾ ਐਕਸਟਰਾ, ਇਹਨੂੰ ਇੱਧਰ ਨੂੰ ਕਰਨਾ ਲੀਰ ਵਾਲੀ ਸਾਈਡ, ਠੀਕ ਹੈ। ਜਮਾ ਉੱਪਰ ਉੱਪਰ ਸਿਲਾਈ ਲਾ ਦਿਓ ਇੱਕ।
ਵੀਡੀਓ ਬਹੁਤ ਲੇਟ ਹੋ ਗਈ। ਵਿਚਾਰੇ ਜਿਹੜੇ ਨਾਲ ਨਾਲ ਸਿੱਖ ਰਹੇ ਸੀ, ਉਹਨਾਂ ਦੇ ਮੇਰੇ ਕੋਲੇ ਫੋਨ ਅਲੱਗ ਆਉਣ, ਇੰਸਟਾਗ੍ਰਾਮ ਤੇ DM ਵੀ ਦੀ ਵੀਡੀਓ ਨਹੀਂ ਆ ਰਹੀ, ਵੀਡੀਓ ਨਹੀਂ ਆ ਰਹੀ। ਕੀ ਕਰਾਂ ਯਾਰ, ਮੈਂ ਟਾਈਮ ਹੀ ਨਹੀਂ ਲੱਗਿਆ ਮੇਰਾ। ਇੱਕ ਤਾਂ ਹੁਣ ਦਿਨ ਜਮਾਂ ਛੋਟੇ ਛੋਟੇ ਹੋ ਗਏ। ਆ ਲੱਗ ਗਿਆ ਆਪਣੇ ਗਲੇ ਬਣ ਗਏ, ਦੋਨੋਂ ਤਿਆਰ ਹੋ ਗਏ। ਹੁਣ ਆਪਾਂ ਪਾਵਾਂਗੇ ਸਾਈਡ ਪਲੇਟਾਂ, ਕਿਉਂ ਇਹਦੇ ਮੂਹਰੇ ਲੱਗੇ ਹੋਏ ਨਾ ਸਟੋਨ ਵਗੈਰਾ ਵਰਕ ਆ, ਇਹਦੇ ਉੱਪਰ ਲੰਬੀਆਂ ਪਲੇਟਾਂ ਤਾਂ ਪੈਣੀਆਂ ਨਹੀਂ ਫਰੰਟ ਵਾਲੇ ਪੱਲੇ ਤੇ, ਵੀ ਆਪਾਂ ਸਿਰਫ ਸਾਈਡ ਪਲੇਟਾਂ ਪਾਵਾਂਗੇ। ਸਾਈਡ ਪਲੇਟ ਪਾਉਣ ਵੇਲੇ ਹਮੇਸ਼ਾ ਹੀ ਇੱਥੋਂ ਫੜਨੀ ਹੈ ਪਲੇਟ ਇੱਥੋਂ ਤੱਕ, ਠੀਕ ਹੈ। ਮੂਹਰੋਂ ਪਲੇਟ ਬਰੀਕ, ਪਿੱਛੇ ਤੋਂ ਮੋਟੀ। ਸਾਈਡ ਪਲੇਟਾਂ ਪਤਾ ਨਾ ਸਾਰਿਆਂ ਨੂੰ ਕਿੱਦਾਂ ਬਣਦੀਆਂ ਨੇ। ਮੂਹਰੋਂ ਬਰੀਕ, ਇੱਥੋਂ ਬਰੀਕ ਲੈ ਕੇ ਇੱਥੋਂ ਨਾਲ ਨਾਲ ਪੈਰ ਪੈਰ ਦੀ ਮੋਟੀ। ਜੇ ਆਪਾਂ ਪਹਿਲਾਂ ਉੱਪਰਲੀ ਪਲੇਟ ਫੜੀ ਆ ਤਾਂ ਆਪਾਂ ਯਾਦ ਨਾਲ ਦੂਸਰੇ ਪੱਲੇ ਦੀ ਵੀ ਉੱਪਰਲੀ ਹੀ ਪਲੇਟ ਫੜਿਆ ਕਰੋ। ਕੰਮ ਕੋਈ ਵੀ ਕਰੋ, ਹੌਲੀ ਹੌਲੀ ਵਧੀਆ ਪਿਆਰ ਨਾਲ ਕਰਿਆ ਕਰੋ, ਜਿਹੜੇ ਤੇ ਸਫਾਈ ਵੀ ਆਵੇ ਆਪਣੀ ਤੇ ਕਸਟਮਰ ਵੀ ਸੋਚੇ ਵੀ ਹਾਂ ਯਾਰ, ਚਾਹੇ ਟਾਈਮ ਲਾਇਆ ਸੀ ਬੰਦੇ ਨੇ, ਬਟ ਕੰਮ ਬੈਸਟ ਸੀ ਇਹਦਾ। ਕੰਮ 'ਚ ਕਾਹਲ ਨਾ ਕਰਿਆ ਕਰੋ। ਜਿੱਥੇ ਆਪਾਂ ਸੋਚਦੇ ਹਾਂ ਵੀ ਦੋ ਸੂਟ ਕੱਢਣੇ ਆ, ਉੱਥੇ ਬੇਸ਼ੱਕ ਇੱਕ ਹੀ ਕੱਢਿਆ ਕਰੋ, ਬਟ ਕੰਮ ਦੇ ਵਿੱਚ ਕਾਹਲ ਜਮਾ ਵੀ ਨਾ ਕਰਿਆ ਕਰੋ।
ਫਿਰ ਪਾਉਣੀ ਆਪਾਂ ਬੈਕ ਪੱਲੇ ਦੀ ਬੈਕ ਵਾਲੀ ਪਲੇਟ, ਲੰਬੀ ਪਲੇਟ, ਠੀਕ ਹੈ। ਇਹ ਆਪਾਂ ਪਾਵਾਂਗੇ ਪਹਿਲਾਂ ਬਰੀਕ, ਫਿਰ ਥੋੜ੍ਹੀ ਜਿਹੀ ਮੋਟੀ, ਫਿਰ ਬਰੀਕ। ਜੇ ਤੁਹਾਨੂੰ ਵੀਡੀਓ ਸੋਹਣੀ ਲੱਗੀ, ਠੀਕ ਹੈ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਮੈਨੂੰ। ਜੇ ਮੇਰੇ ਤੋਂ ਕੁਝ ਸਿੱਖਣ ਨੂੰ ਮਿਲਦਾ ਤਾਂ। ਹੁਣ ਪੈ ਗਈਆਂ ਆਪਣੀਆਂ ਪਲੇਟਾਂ ਵੀ। ਹੁਣ ਆਪਾਂ ਇਹਨਾਂ ਦੇ ਮੋਢੇ ਜੋੜਾਂਗੇ। ਪਹਿਲਾਂ ਆਪਾਂ ਰੱਖਣਾ ਸਿੱਧਾ ਪੱਲਾ, ਬੈਕ ਵਾਲਾ ਰੱਖਣਾ ਸਿੱਧਾ ਪੱਲਾ, ਫਿਰ ਉਹਦੇ ਉੱਪਰ ਰੱਖਣਾ ਫਰੰਟ ਵਾਲਾ ਉਲਟਾ ਕਰਕੇ, ਜਿਹੜਾ ਕਿ ਮੇਰੇ ਵੱਲ ਉਲਟਾ ਹੋਊਗਾ, ਦੂਸਰੀ ਸਾਈਡ ਸਿੱਧਾ ਹੋਊਗਾ। ਹੁਣ ਆਪਾਂ ਇਹਨੂੰ ਧਰਨਾ, ਦੇਖੋ ਆਹ ਬੈਕ ਵਾਲਾ ਪੱਲਾ ਤੇ ਆਹ ਜਿਹੜੀ ਲੀਰ ਆ ਇਹ ਆਪਾਂ ਬਾਹਰ ਨੂੰ ਵਧਾ ਰੱਖੀ ਹੈ, ਠੀਕ ਹੈ। ਹੁਣ ਇਹਨੂੰ ਇਦਾਂ ਕਰਕੇ ਨਾਲ ਰੱਖਾਂਗੇ ਆਪਾਂ। ਜਿੱਥੋਂ ਆਪਾਂ ਸਿਲਾਈ ਸਟਾਰਟ ਕਰਦੇ ਹਾਂ ਤੇ ਜਿੱਥੇ ਆਪਾਂ ਸਿਲਾਈ ਆ ਕੇ ਖਤਮ ਕਰਦੇ ਹਾਂ ਉੱਥੇ ਪੱਕਾ ਲਾ ਦਿਆ ਕਰੋ। ਫਿਰ ਇਹ ਦੇਖੋ ਇੱਦਾਂ ਲਾਇਆ ਸੀ ਆਪਾਂ ਇਹਨੂੰ ਜਦੋਂ ਆਪਾਂ ਸਿੱਧਾ ਕਰਾਂਗੇ ਨਾ, ਇੱਦਾਂ ਕਰਕੇ ਇੱਕ ਲੌਕ ਟਾਈਪ ਬਣ ਜਾਂਦਾ। ਇੱਥੇ ਆਪਾਂ ਨਾਲ ਤਰਪਾਈ ਕਰ ਦਾਂਗੇ, ਕੁਛ ਵੀ ਨਾ ਚੁੱਭੂਗਾ ਆਪਣੇ ਮੋਢੇ ਤੇ। ਇੱਦਾਂ ਹੀ ਆਪਾਂ ਦੂਜਾ ਲਾ ਲਾਂਗੇ। ਹਾਂਜੀ, ਹੁਣ ਆਪਾਂ ਲਾ ਰਹੇ ਹਾਂ ਫਿਟਿੰਗ ਵਾਲੀ ਸਿਲਾਈਆਂ ਇਹਨਾਂ ਦੀਆਂ।
ਜਦੋਂ ਆਪਾਂ ਪਲੇਟਾਂ ਪਾਉਣੇ ਆ, ਮੋਢੇ ਚੜ੍ਹਦੇ ਆ, ਠੀਕ ਆ, ਉਸ ਤੋਂ ਬਾਅਦ ਆਪਾਂ ਫੇਰ ਇੱਕ ਵਾਰ ਫਿਟਿੰਗ ਦਾ ਨਿਸ਼ਾਨ ਲਾਉਣੇ ਆ ਵੀ ਆਪਣੇ ਜਿਹੜਾ ਫਿਟਿੰਗ ਦਾ ਪੁਰਾਣਾ ਨਿਸ਼ਾਨ ਸੀ ਉਹ ਸਹੀ ਆ ਰਿਹਾ ਸੀ ਜਾਂ ਉਹ ਪਲੇਟਾਂ ਪਾਉਂਦੇ ਸਮੇਂ ਆਪਣੇ ਤੋਂ ਮਾੜਾ ਮੋਟਾ ਹੋ ਗਿਆ, ਵਿੱਚ ਆ ਗਿਆ। ਉਸ ਤੋਂ ਨਾਲ ਹੀ ਆਪਾਂ ਡਬਲ ਸਿਲਾਈ ਲਾ ਦਿਓ। ਆਪਾਂ ਬਣਾ ਲਈਆਂ ਸੀ ਬਾਹਾਂ। ਹੁਣ ਦੇਖੋ, ਹੁਣ ਆਪਾਂ ਇਹਦਾ ਪਹਿਲਾਂ ਨਾਪ ਲੈਣਾ, ਠੀਕ ਹੈ, ਵੀ ਆਪਣਾ ਜਿਹੜਾ ਨਾਪ ਆ ਰਿਹਾ ਸਹੀ ਆ ਰਿਹਾ ਕਿ ਮਾੜਾ ਮੋਟਾ ਕੋਈ ਫਰਕ ਆ। ਮੇਰਾ ਹੈਗਾ ਸੀਗਾ 18 ਤੇ ਆ ਰਿਹਾ 18.5। ਕਮਰ ਦਾ ਸੀਗਾ 16.5, ਸਹੀ ਹੈ। ਹਿੱਪ ਇਹ ਆਪਾਂ ਹੁਣ ਕਿਉਂ ਦੇਖਣਾ, ਤਾਂ ਜੋ ਕਿ ਆਪਾਂ ਬਣਾ ਤਾ ਇੱਕਦਮ 19.5, ਸਹੀ ਹੈ। ਆਪਾਂ ਫਟਾਫਟ ਤਰਪਾਈ ਨੂੰ ਭੇਜ ਦਿੰਦੇ ਹਾਂ, ਠੀਕ ਹੈ। ਜਦੋਂ ਆਪਾਂ ਤਰਪਾਈ ਨੂੰ ਭੇਜ ਦਿੰਦੇ ਹਾਂ, ਫਿਰ ਕਸਟਮਰ ਦਾ ਫੋਨ ਆ ਜਾਂਦਾ ਵੀ ਸਾਡਾ ਸੂਟ ਦੇ ਦਿਓ, ਫਿਰ ਮਿਣਤੀ ਗਿਣਤੀ ਨਹੀਂ ਹੁੰਦੀ। ਇਹਦੇ ਨਾਲੋਂ ਚੰਗਾ ਆਪਾਂ ਪਹਿਲਾਂ ਹੀ ਅਟੈਚ ਕਰਨ ਲੱਗੇ ਹਾਂ। ਬਾਂਹ ਦੇ ਵਿੱਚ ਆਪਾਂ ਹਲਕੀ ਹਲਕੀ ਕਾਟ ਪਾ ਲਈਏ। ਬਾਂਹ ਅਟੈਚ ਆਪਾਂ ਕਿਵੇਂ ਕਰਨੀ ਆ? ਸਿੱਧਾ ਕਮੀਜ਼, ਸਿੱਧੀ ਬਾਂਹ, ਠੀਕ ਹੈ। ਆ ਜਿਹੜਾ ਹੱਥ ਆਪਣਾ ਇਹ ਆਪਾਂ ਗਲੇ ਵਿੱਚ ਦੀ ਪਾਉਣਾ। ਆ ਦੇਖੋ, ਇੱਥੋਂ ਪਕੜ ਲਿਆ, ਇੱਥੋਂ ਇਹਨੂੰ ਪਕੜ ਕੇ ਦੋਨਾਂ ਨੂੰ ਸਲਾਈਆਂ ਨੂੰ ਮਿਲਾ ਦਿਓ ਇੱਕ ਦੂਸਰੇ ਦੇ ਨਾਲ। ਮਿਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਫੜ ਲੈਣਾ ਢੰਗ ਨਾਲ, ਜਿਹੜਾ ਕਿ ਖਿਸਕੇ ਨਾ। ਫਿਰ ਜਿਹੜਾ ਆਪਣਾ ਵਿੱਚ ਐਕਸਟਰਾ ਕੱਪੜਾ ਹੁੰਦਾ ਉਹਨੂੰ ਆਪਾਂ ਇੱਦਾਂ ਕਰਕੇ ਨਾਲ ਹੀ ਲਾ ਲਓ ਆਪਣੇ। ਫਿਰ ਉਦੋਂ ਆਪਾਂ ਸਿਲਾਈ ਮਾਰਨੀ ਸਟਾਰਟ ਕਰ ਦੋ। ਦੇਖੋ ਆਪਣੀ ਲੱਗ ਗਈ ਬਾਂਹ ਵਧੀਆ ਸੋਹਣੇ ਤਰੀਕੇ ਨਾਲ। ਤੇ ਹੁਣ ਮੈਂ ਇਹ 'ਤੇ ਤਰਪਾਈ ਤਰਪੂਈ ਕਰਕੇ ਪ੍ਰੈਸ ਕਰਕੇ ਫਿਰ ਦਿਖਾਉਣੀ ਆ ਕਿੱਦਾਂ ਦਾ ਕਮੀਜ਼ ਬਣਿਆ।